ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਅੱਜ ਤਰੀਕ ਕਿੰਨੀ ਆ? ਚੌਦਾਂ ਜਨਵਰੀ, ਮਾਘੀ।
ਚੌਦਾਂ।
ਸਾਰਿਆਂ ਨੂੰ ਕਹਿੰਦੇ ਹੁੰਦੇ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ। ਸਭ ਦਾ ਮਾਘੀ ਦਾ ਮਹੀਨਾ ਬਹੁਤ ਵਧੀਆ ਜਾਵੇ, ਮਾਘ ਦਾ। ਸੋ ਠੰਡ ਅੱਜ ਜ਼ਿਆਦਾ ਹੋ ਗਈ ਆ। ਕੱਲ ਸਾਡੇ ਧੁੰਦ ਬਿਲਕੁਲ ਵੀ ਹੈ ਨਹੀਂ ਸੀ, ਬਟ ਅੱਜ ਬਹੁਤ ਜ਼ਿਆਦਾ ਧੁੰਦ ਵਾ। ਵੇਖੋ ਇਦਾਂ ਹੋਇਆ ਪਿਆ ਹਾਲ। ਸਾਡੇ ਸਰਦਾਰ ਜੀ ਚੱਲਿਆ ਦੁਕਾਨ ਤੇ। ਟਾਈਮ ਕਿੰਨਾ ਕੁ ਹੋ ਗਿਆ ਸਰਦਾਰ ਜੀ? ਮੈਨੂੰ ਲੱਗਦਾ ਦਸ ਕੁ ਵਜੇ ਦਾ ਟਾਈਮ ਹੋ ਚੁੱਕਿਆ ਆ। ਤੇ ਸਾਡੇ ਮੰਮਾ ਜੀ, ਮੰਮਾ ਰੋਟੀਆਂ ਬਣਾ ਰਹੇ, ਮੈਂ ਸਬਜ਼ੀ ਬਣਾ ਰਹੀ ਸੀ ਇਹਨਾਂ ਨਾਲ ਲਈ।
ਇੰਨੀ ਠੰਡ ਦੇ ਵਿੱਚ ਮੇਰਾ ਪੁੱਤ ਜਾਊਗਾ ਦੁਕਾਨ ਤੇ ਨਾ?
ਹੋਰ ਮੰਮੀ, ਠੰਡ ਹੈ ਹੀ ਬਹੁਤ ਵਾ।
ਠੰਡ ਬਹੁਤ ਜ਼ਿਆਦੀ ਆ,
ਦਸ ਦਸ ਵੱਜ ਗਿਆ, ਬਟ ਹਨਾ ਧੁੰਦ ਬਹੁਤ ਜ਼ਿਆਦੀ ਆ।
ਪਰ ਧੁੰਦ ਬਹੁਤ ਆ ਨਾ।
ਹਾਂ, ਅੱਜ ਮਾਘੀ ਦਾ ਕਰਕੇ ਜ਼ਿਆਦੀ ਆ। ਠੰਡ 'ਚ ਹਨਾ ਔਖਾ ਹੋ ਜਾਂਦਾ ਬੰਦਿਆਂ ਨੂੰ, ਬੁੜੀਆਂ ਤੇ ਚੱਲ ਘਰੇ ਆ।
ਬੁੜੀਆਂ ਦੇ ਘਰੇ ਬਿਸਤਰੇ 'ਚ ਵੜ ਕੇ ਬਹਿ ਜਾਣਗੀਆਂ, ਕਹਿਣ ਦੇਣਗੀਆਂ ਵੀ ਸਾਨੂੰ ਠੰਡ ਲੱਗਦੀ ਹੈ, ਤੇ ਵਿਚਾਰੇ ਬੰਦਿਆਂ ਨੂੰ
ਹਾਂ, ਸਹੀ ਗੱਲ ਆ। ਨਾਲੇ ਅੰਦਰ ਅੰਦਰ ਨਹੀਂ ਲੱਗਦੀ, ਬੰਦੇ ਜਿਹੜੇ ਜਾਂਦੇ ਆ ਹਨਾ ਠੰਡ 'ਚ ਬਹੁਤ ਔਖਾ ਹੋ ਜਾਂਦਾ ਵੇ।
ਨਾ। ਨਾਲੇ ਬਾਈਕ ਤੇ ਤੇ ਜ਼ਿਆਦਾ ਲੱਗਦੀ ਠੰਡ ਨਾ।
ਕਹਿੰਦੇ ਹੁੰਦੇ ਨਾ, ਇੰਨੀ ਠੰਡ 'ਚ ਜਾ ਕੇ ਆਪਣੇ ਲਈ ਕਮਾਈ ਕਰਕੇ ਲਿਆਉਂਦੇ ਆ, ਧੰਨ ਵਾ ਬੰਦੇ।
ਪਰ ਬੰਦੇ ਆ ਜਾਂ ਉਹਨਾਂ ਦੇ ਦਿਲ ਵੀ ਵੱਡੇ ਆ।
ਹਾਂ, ਤਾਂ ਹੀ ਤੇ।
ਜੇ ਆਪਣੇ ਦਿਲ ਵੀ ਕਮਜ਼ੋਰ ਹੁੰਦੇ, ਬੰਦਿਆਂ ਦੇ ਦਿਲ ਵੱਡੇ, ਵਿਚਾਰੇ ਠੰਡ 'ਚ ਜਿਹੜੇ ਜਾਂਦੇ ਨੇ।
ਹਾਂਜੀ, ਹਾਂ, ਮੈਂ ਖਾ ਰਹੀ ਸੀ ਜੀ ਗੱਚਕ। ਮੰਮਾ ਦੀ ਲੋਹੜੀ ਆਈ ਸੀ ਨਾ, ਅਸੀਂ ਉਹ ਖਾ।
ਗੱਚਕ ਖਾਂਦੇ ਸੀ ਹੈਂ।
ਹਾਂ, ਸਹੀ ਗੱਲ ਆ। ਵੇਖੋ, ਓਏ ਹੋਏ, ਬੜੇ ਸਿਆਣੇ ਬਣੇ ਹੋਏ ਆ ਹੈ, ਦੇਖੋ।
ਚੰਗਾ ਸਰਦਾਰਾ, ਹੈਲੋ ਕਰ ਹੈਲੋ। ਚੱਲੀਏ ਕੰਮ ਤੇ, ਚੱਲੀਏ ਮੰਡੀ ਹੈ।
ਹਾਂ,
ਹੈ ਨਲੀ ਗੋਡਿਆਂ ਤੱਕ ਆ ਜਾਏਗੀ ਸ਼ਾਮ ਤੱਕ, ਹਿਸਾਬ ਲਾ ਲਓ।
ਵਾਇਸ਼ ਜਾਣਾ। ਸਹੀ ਗੱਲ ਕਿ ਪਾਪਾ ਹੀ ਆ ਜਿਹੜਾ ਜਾਂਦਾ ਇੰਨੀ ਠੰਡ ਚ, ਤੁਸੀਂ ਨਾ ਚਲੇ ਗਏ ਹੈ।
ਠੀਕ ਹੈ।
ਚੱਲ ਹੁਣ ਫਿਰ ਇੱਥੇ ਲੁਕੇ ਰਹੋ, ਫਿਰ ਮੈਂ ਰੋਟੀ ਲਿਆਉਣੀ ਤੁਹਾਡੇ ਲਈ, ਠੀਕ ਆ? ਨਹੀਂ ਖਾਣੀ? ਤੂੰ ਹੁਣੇ ਚਾਹ ਪੀ ਕੇ ਹਟਿਆ, ਰੋਟੀ ਤੂੰ ਕੀ ਖਾਣੀ? ਅੱਛਾ, ਠੀਕ ਆ। ਇੱਥੇ ਬਿਸਤਰੇ ਲੁਕੇ ਰਹੋ, ਬਾਹਰ ਬਹੁਤ ਠੰਡ ਆ, ਠੀਕ ਆ? ਹੂੰ ਹੂੰ ਇਹਨੇ ਕੈਪ ਨਹੀਂ ਪਾਈ ਹੈ ਨਾ, ਕਮਲੀ ਕੁੜੀ ਆ ਇਹ ਸਾਡੀ। ਓਕੇ ਓਕੇ, ਠੀਕ ਆ। ਲਓ ਜੀ, ਸਰਦਾਰ ਜੀ ਚੱਲੇ ਆ। ਧਿਆਨ ਨਾਲ ਜਾਏ, ਧੁੰਦ ਵਾਵਾ ਹੀ ਆ। ਟਿਫਨ ਲੈ ਲਿਆ? ਦੁੱਧ ਲੈ ਲਿਆ? ਬੋਤਲ?
ਬਹੁਤ
ਟਿਫਨ ਲੈਣਾ ਨੀ?
ਟਿਫਨ ਨਹੀਂ ਲਿਆ।
ਲੈਣਾ ਨੀ? ਭੁੱਖ ਨੀ ਲੱਗਦੀ?
ਨਹੀਂ ਖਾਣੀ ਰੋਟੀ ਅੱਜ।
ਕਿਵੇਂ ਭੁੱਖ ਨੀ ਲੱਗਦੀ ਹੈਂ?
ਚੰਗਾ।
ਮੰਮਾ ਵੀ ਬਾਏ ਕਰਦਾ। ਚਲ ਧਿਆਨ ਨਾਲ ਜਾਇਓ, ਠੀਕ ਆ? ਹਾਂ, ਠੀਕ ਆ। ਲਓ ਜੀ, ਮੈਂ ਬਣਾ ਰਹੀ ਸੀ ਸਬਜ਼ੀ।
ਮੰਮਾ, ਟਮਾਟਰ ਪਾ ਦਾਂ ਵਿੱਚ?
ਹਾਂਜੀ, ਤਾਂ ਹੀ ਮੈਂ ਕਿਹਾ ਮੈਂ ਸਬਜ਼ੀ ਬਣਾ ਰਹੀ ਸੀ। ਚਲ ਪਾਪਾ ਹੀ ਲੈ ਜਾਣਗੇ, ਇਹ ਤਾਂ ਲੈ ਕੇ ਨਹੀਂ ਗਏ।
ਕੁਛ ਆਪ ਖਾ ਲਿਓ, ਕੁਛ ਆਪ ਖਾ ਲਿਓ।
ਹੂੰ ਤੁਹਾਨੂੰ ਬਾਹਲੀ ਠੰਡ ਲੱਗਦੀ ਆ? ਉਧਰ ਮੇਰੇ ਬੈੱਡ ਤੋਂ ਆਪਦੀ ਰਜਾਈਆ ਥੱਲੇ ਵਿਛਾ ਲਈਆਂ ਤੇ ਮੇਰੇ ਬੈੱਡ ਤੋਂ ਉਧਰੋਂ ਕੰਬਲ ਲੈ ਕੇ ਆਏ। ਵੇਖੀ, ਇਹ ਤਾਂ ਵੇਖੋ ਹਾਲ।
ਠੰਡ 'ਚ। ਦੇਖ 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 ਸ਼ਾਰੀ ਪ੍ਰੀਤੋ। ਹੂੰ ਹੂੰ
ਨਹੀਂ ਤੇ ਤੁਸੀਂ ਉਧਰ ਕੰਬਲ ਕਾਹਦੇ ਲਈ ਚੱਕ ਕੇ ਲਿਆਏ ਭਲਾ?
ਮੇਰੇ ਮੇਰੇ ਲਈ ਬੈੱਡ ਤੋਂ ਵੇਖ ਕੇ ਕੰਬਲ ਲਏ, ਉਹ ਥੱਲੇ ਰਜਾਈਆਂ, ਥੱਲੇ ਬਿਸਤਰੇ।
ਹੈ ਤਾਂ ਆ ਆ ਆ ਰਜਾ ਆ ਰਜਾਈ ਥੱਲੇ ਕਾਹਦੇ ਲਈ ਵਿਛਾਈ ਆ? ਉੱਪਰ ਵਾਲੀ ਰਜਾਈ ਥੱਲੇ ਵਿਛਾ ਲਈ, ਬਾਹਲੀ ਠੰਡ ਲੱਗਦੀ ਸੀ ਹੈ।
ਹੋਰ ਚਲ ਇੱਕ ਗੱਲੋਂ ਤਾਂ ਵਧੀਆ, ਅੰਦਰ ਲੁੱਕ ਕੇ ਬੈਠੇ, ਬਾਹਰ ਠੰਡ ਹੀ ਬੜੀ, ਠੰਡ ਹੀ ਬੜੀ ਆ ਬਾਹਰ।
ਐ ਕਰੋ, ਬੈਠੇ ਰਹੋ ਫਿਰ, ਬਾਹਰ ਨਾ ਨਿਕਲਿਓ।
ਰੋਟੀ ਖਾ ਕੇ ਫੇਰ ਲੁਕ ਜਾਂਗੇ।
ਹੈਂ?
ਨਹੀਂ, ਰੋਟੀਆਂ ਤੁਹਾਨੂੰ ਅੰਦਰ ਹੀ ਮਿਲ ਜਾਣਗੀਆਂ।
ਆਹੋ, ਇੱਥੇ ਹੀ ਮਿਲ ਜਾਣਗੇ ਵੀ, ਬਾਹਰ ਨਾ ਨਿਕਲੇ, ਠੰਡ ਬਹੁਤ ਆ।
ਹੂੰ
ਹੂੰ ਲਓ ਜੀ, ਚਲੋ ਮੰਮਾ ਆਪਾਂ ਰੋਟੀ
ਬੀਜੀ ਆਏ ਆਪਦੇ ਕੰਮ 'ਚ। ਮੈਂ ਕਿਹਾ ਇਹ ਆਪਦੇ ਕੰਮ 'ਚ ਬੀਜੀ ਆ।
ਤਾਂ ਹੀ ਕਹਿੰਦੀ ਆਪਾਂ ਰੋਟੀ।
ਆਪਾਂ ਆਪਦੇ ਕੰਮ 'ਚ ਬੀਜੀ, ਉਹ ਆਪਦੇ ਕੰਮ 'ਚ।
ਆਹੋ, ਆਪਾਂ ਰੋਟੀ, ਆਪਾਂ ਰੋਟੀ।
ਉਹਦੇ ਹੈਂ ਆਪਾਂ ਰੋਟੀ ਹੁਣ ਖਾਂਦੇ ਆ।
ਠੰਡ ਹੀ ਬੜੀ ਆ ਸਾਡੀ।
ਮੇਰੇ ਨਾਲ ਚਿੰਬੜ ਚਾ ਫੇਰ ਠੰਡ ਨੀ ਲੱਗਦੀ।
ਆਹੋ, ਠੰਡ ਹੈ ਹੀ ਬਹੁਤ ਆ।
ਹਾਂ, ਕੀ ਕਰੀਏ ਹੁਣ, ਹੈ ਹੀ ਆ ਠੰਡ ਫਿਰ। ਠੰਡ ਦਾ ਟਾਈਮ ਆ, ਆ ਮਹੀਨਾ, ਅਗਲਾ ਮਹੀਨਾ ਤੇ ਹਾਂ, ਤੇ ਐਤਕੀ ਹੋਈ ਜਾਣਾ।
ਆਈ ਮਹੀਨਾ, ਪਿਛਲੇ ਮਹੀਨੇ ਹੈ ਹੀ ਨਹੀਂ ਸੀ ਠੰਡ ਇੰਨੀ, ਕੀ ਮਹੀਨੇ ਆ।
ਚਲੋ ਆਪਾਂ ਅੰਦਰ ਵੜ ਕੇ ਬੂਹਾ ਢੋ ਲੈਂਦੇ ਹਾਂ, ਫਿਰ ਨਹੀਂ ਠੰਡ ਲੱਗਦੀ ਹੈ ਨਾ।
ਕਹਿੰਦੇ ਨੇ ਅੱਜ ਦੋ ਸਾਲ ਹੋ ਗਏ ਅੱਜ ਦੇ ਦਿਨ ਡੈਡੀ ਦਾ ਭੋਗ ਸੀਗਾ।
ਹੂੰ ਪੁੱਤ, ਕੀ ਕੀਤਾ ਜਾਵੇ ਫਿਰ, ਰੱਬ ਅੱਗੇ ਕੋਈ ਜ਼ੋਰ ਨਹੀਂ ਨਾ, ਕੁਛ ਕਰ ਨਹੀਂ ਸਕਦੇ ਗੇ।
ਕਹਿੰਦੇ ਨਾ ਤਰੀਕਾਂ ਦੁਬਾਰਾ ਆ ਜਾਂਦੀਆਂ, ਪਰ ਜਿਹੜੇ ਚੱਲ ਜਾਂਦੇ ਆ ਉਹ ਨਹੀਂ ਆਉਂਦੇ ਦੁਬਾਰੇ।
ਹਾਂ, ਉਹ ਨਹੀਂ ਵਾਪਸ ਆਉਂਦੇ। ਐਂ ਟਾਈਮ ਤੇ ਆਣ ਕੇ ਬਹੁਤ ਚੇਤਾ ਆਉਂਦਾ ਉਹਨਾਂ ਦਾ।
ਬਹੁਤ ਆਪਾਂ ਕਹਿੰਦੇ ਆ ਜਿਵੇਂ ਸਬਰ ਨਹੀਂ ਆਉਂਦਾ, ਜਿੰਨਾ ਟਾਈਮ ਜ਼ਿਆਦਾ ਹੋਈ ਜਾਂਦਾ ਨਾ ਤਾਂ ਉਨਾ ਹੀ ਜ਼ਿਆਦਾ ਹਨਾ ਦਿਲ ਨੂੰ ਖੋਹ ਪੈਂਦੀ ਰਹਿੰਦੀ ਆ।
ਹਾਂ। ਕਮਲ, ਇਹ ਤਾਂ ਭਾਵੇਂ ਸਾਰੀ ਉਮਰ ਹੀ ਆਪਾਂ ਜੀਵਾਂਗੇ ਨਾ, ਓਨਾ ਚਿਰ ਆਪਾਂ ਨੂੰ ਭੁੱਲਣਾ ਹੀ ਨਹੀਂ।
ਮਾਂ ਪਿਓ ਭੁੱਲਦਾ ਹੀ ਨਹੀਂ ਮੰਮਾ।
ਹਾਂ, ਨਹੀਂ ਭੁੱਲਣਾ। ਬਹੁਤ ਔਖਾ ਵਾ, ਪਰਮਾਤਮਾ ਕਿਸੇ ਨਾਲ ਨਾ ਕਰੇ ਇਦਾਂ ਜਿੱਦਾਂ ਹੋਈ ਆ। ਚਲੋ ਰੱਬ ਅੱਗੇ ਕੋਈ ਜ਼ੋਰ ਨਹੀਂ।
ਸਭ ਕੁਛ ਹੀ ਵੀ ਅਹ ਮੈਂ ਤਾਂ ਅੱਗੇ ਕਹਿੰਦੀ ਹੁੰਦੀ ਆ, ਦੋ ਸਾਲਾਂ 'ਚ ਸਭ ਕੁਛ ਹੋ ਗਿਆ ਹਨਾ, ਮੇਰੇ ਵੀਰ ਦਾ ਰਿਸ਼ਤਾ ਵੀ ਕਰ ਲਿਆ, ਵਿਆਹ ਵੀ ਹੋ ਗਿਆ, ਬੱਚਾ ਵੀ ਹੋ ਗਿਆ, ਉਹਦਾ ਲੋਹੜੀ ਫੰਕਸ਼ਨ ਵੀ ਕਰ ਲਿਆ ਅਸੀਂ, ਪਰ ਜਿਹੜੇ ਚੱਲ ਜਾਂਦੇ ਆ ਉਹ ਨਹੀਂ ਆਉਂਦੇ।
ਹਾਂ, ਪਰ ਉਹ ਨਹੀਂ ਵਾਪਸ ਆਉਂਦੇ ਗੇ।
ਸਭ ਕੁਛ ਹੀ ਕਰ ਲੈਂਦੇ ਆ, ਵੇਖ ਲਓ ਆਪਾਂ।
ਆਪਣੇ ਨੌ ਸੱਸ ਦੇ ਕਰਮ ਇੱਕੋ ਜਿਹੇ ਹੀ ਆ ਹਨਾ।
ਅਸੀਂ ਕਈ ਕਹਿ ਦਿੰਦੇ ਆ ਨਾ ਵੀ ਹਾਂ ਤੁਹਾਡੀ ਨੂੰਹ ਸੱਸ ਦੀ ਬਣਦੀ, ਸ਼ਾਇਦ ਸਾਡੀ ਤਾਂ ਹੀ ਐਵੇਂ ਬਣਦੀ ਆ ਕਿਉਂਕਿ ਸਾਡੇ ਦੋਨਾਂ ਦੇ ਦੁੱਖ ਇੱਕੋ ਜਿਹੇ ਆ, ਅਸੀਂ ਇੱਕੋ ਜਿਹੇ ਹੀ ਆ ਦੁਖੀ ਹੈ ਮੰਮਾ।
ਹਾਂ, ਤਾਂ ਹੀ ਜ਼ਿਆਦਾ ਬਣਦੇ ਆ। ਕਦੀ ਇਹ ਮੈਨੂੰ ਚੁੱਪ ਕਰਾ ਲੈਂਦੇ, ਕਦੀ ਮੈਂ ਇਹ ਮੈਨੂੰ ਕਰਾ ਲੈਂਦੇ ਨਾ।
ਨਾ ਅਸੀਂ ਦੋਨੇ ਦੋਨੇ ਬਹਿ ਕੇ ਰੋ ਵੀ ਲਈਦਾ, ਦੋਨੇ ਬਹਿ ਕੇ ਇੱਕ ਦੂਜੇ ਨੂੰ ਚੁੱਪ ਵੀ ਕਰਾ ਲਈਦਾ।
ਤੇ ਫਿਰ ਦੁੱਖ ਸੁੱਖ ਸਾਂਝਾ ਕਰ ਲਈਦਾ।
ਇਹੀ ਕਾਰਨ ਆ ਕਿ ਸਾਡੇ ਦੋਨਾਂ ਦੀ ਵੀ ਬੌਂਡਿੰਗ ਵਧੀਆ, ਸਾਡੇ ਦੋਨਾਂ ਦੀ ਬਣਦੀ ਆ, ਕਿਉਂਕਿ ਦੋਨੇ ਇੱਕੋ ਜਿਹੇ ਦੁਖੀ ਆ ਅਸੀਂ, ਫਿਰ ਵੀ ਅਸੀਂ ਉੱਤੋਂ ਹੱਸਦੇ ਆ ਰਹੀਦਾ।
ਕੀ ਕਰੀਏ ਫਿਰ, ਹੱਸ ਕੇ ਟਾਈਮ ਪਾਸ ਕਰਨਾ।
ਹਾਂ, ਸਹੀ ਗੱਲ ਆ, ਪਰਿਵਾਰ ਪਾਲਣਾ ਹੱਸ ਕੇ ਪਾਲਣਾ ਵਾ।
ਬੱਚੇ ਪਾਲਣੇ ਆ, ਛੋਟੇ ਛੋਟੇ ਬੱਚੇ ਆ, ਉਹ ਵੀ ਪਾਲ।
ਹਾਂ, ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆ, ਸੋ ਲਓ ਆਪਾਂ ਲੱਗੇ ਆ ਜੀ ਬਣਾਉਣ ਸਬਜ਼ੀ। ਅੱਜ ਅੱਜ ਕਿਹਨੇ ਆਉਣਾ ਮੰਮਾ?
ਅੱਜ ਮੇਰੇ ਦੂਸਰੇ ਭਤੀਜੇ ਜਾਣਾ।
ਅੱਜ ਉਹਨਾਂ ਮੰਮਾ ਦੇ ਹਨਾ ਵੱਡੇ ਭਤੀਜੇ ਨੇ, ਉਹਨਾਂ ਦਾ ਕੱਲ ਟਾਈਮ ਨਹੀਂ ਸੀਗਾ, ਬਿਜ਼ੀ ਸੀਗੇ, ਉਹ ਆ ਨਹੀਂ ਸਕੇ, ਸੋ ਅੱਜ ਆਉਣਾ ਉਹਨਾਂ ਨੇ। ਅਸੀਂ ਕਰਦੇ ਹਾਂ ਜੀ ਰੋਟੀ ਪਾਣੀ, ਸਬਜ਼ੀ ਮੰਗ।
ਉਹ ਕੱਲ ਲੋਹੜੀ ਤੇ ਗਏ ਹੋਏ ਸੀ ਨਾ ਫਿਰ।
ਹਾਂ, ਉਹ ਕੱਲ ਵੀ ਲੋਹੜੀ ਤੇ ਗਏ ਹੋਏ ਸੀਗੇ, ਬਿਜ਼ੀ ਸੀ, ਆਏ ਨਹੀਂ ਸੀ, ਸੋ ਅੱਜ ਆਉਣਗੇ ਉਹ।
ਕੁਛ ਉਹਨਾਂ ਨੂੰ ਵਿਆਹ ਆ ਗਿਆ, ਕੁਛ ਲੋਹੜੀ ਸੀਗੀ ਨਾ।
ਹੁੰਦਾ ਤਾਂ ਹੀ ਵੀ ਹੁੰਦਾ ਕਈ ਵਾਰ ਹਨਾ ਕੰਮ ਹੋ ਜਾਂਦਾ ਕੋਈ ਨਾ ਕੋਈ।
ਹਾਂ, ਕੱਲ ਲੋਹੜੀ ਉਧਰੋਂ ਜਾ ਕੇ ਆਏ ਤਾਂ ਅੱਜ ਆ ਜਾਣਗੇ ਇੱਧਰ।
ਹਾਂ ਹਾਂ ਹਾਂ, ਆਹੋ, ਚਲੋ ਕੋਈ ਨੀ, ਕੁਛ ਨਹੀਂ ਹੁੰਦਾ ਹਨਾ, ਚੱਲ ਜਾਂਦਾ, ਇੰਨਾ ਕੁ ਚੱਲ ਜਾਂਦਾ।
ਇੱਕ ਦਿਨ ਲੇਟ ਹੋ ਗਏ।
ਕਈ ਵਾਰ ਹੁੰਦਾ ਕੋਈ ਬਿਜ਼ੀ ਹੁੰਦਾ ਆ।
ਹਾਂ, ਮਜਬੂਰੀ ਦੇ ਨਾਲ ਦੁਕਾਨਾਂ ਦੇ ਕੰਮ ਹੋ ਜਾਂਦੇ, ਫਿਰ ਜਾਣਾ ਦਾ ਵੀ ਔਖਾ ਹੋ ਜਾਂਦਾ।
ਹਾਂ ਹਾਂ, ਦੁਕਾਨਾਂ ਦੇ ਕੰਮ ਹੋ ਜਾਂਦੇ ਆ। ਸੋ ਆਪਾਂ ਕਰ ਲਈਏ ਰੋਟੀ ਪਾਣੀ, ਸ਼ਾਮ ਦਾ ਟਾਈਮ ਹੋ ਗਿਆ, ਬਸ ਹੋਣ ਵਾਲੇ ਆ। ਲੈ ਇਕੱਲੇ ਨਹੀਂ ਆਉਣਾ ਜੱਸ ਨੇ।
ਹਾਂ, ਜਸ ਕੱਲਾ ਹੀ ਆ।
ਹਾਂ, ਮਾਮੀ ਜੀ ਜਾਂ ਉਹਨਾਂ ਦੀ ਵਾਈਫ ਨਹੀਂ ਆ ਰਹੀ, ਉਹ ਘਰੇ ਆ, ਉਹਨੇ ਸ਼ਾਪ ਤੇ ਹੀ ਆ ਜਾਣਾ ਸਿੱਧਾ ਹੀ, ਸਰਦਾਰ ਜੀ ਦੇ ਨਾਲ ਹੀ ਆ ਜਾਊਗਾ।
ਹਾਂ, ਸ਼ੌਕ
ਸੋ ਚਲੋ ਜੀ, ਆਪਾਂ ਮਿਲਾਉਂਦੇ ਆ ਫਿਰ ਰੁੱਕ ਕੇ ਜਦੋਂ ਆਉਂਦੇ ਆ ਤੁਹਾਨੂੰ ਉਹਨਾਂ ਨਾਲ। ਉਹਨਾਂ ਚਿਰ ਆਪਾਂ ਕਰ ਲਈਏ ਰੋਟੀ ਪਾਣੀ।
ਪਰੌਣੇ ਤੇਲ ਚਲੋ ਕਈ ਸਾਲਾਂ ਬਾਅਦ ਆਇਆ।
ਨਾ ਬਈ, ਪ੍ਰਾਹੁਣਾ ਤਾਂ ਆਏ ਮੂੰਹ ਲੁਕੋ ਕੇ ਆ।
ਹੋ ਗਿਆ
ਹਨੇਰੇ ਆ ਨਾ।
ਹੈ ਸਰਦਾਰ ਜੀ?
ਵੀਡੀਓ ਬਣੇ ਤਾਂ ਕਰਕੇ ਲੁਕੋ ਕੇ ਆਇਆ ਮੈਂ।
ਨਹੀਂ, ਪ੍ਰਾਹੁਣਾ ਤਾਂ ਆਏ ਮੂੰਹ ਲੁਕੋ ਕੇ ਆ ਬਈ।
ਹਾਂ, ਖੋਲ ਲਾ ਮੂੰਹ।
ਪਹਿਲਾਂ ਦਿਖਾ ਸਹੀ ਸ਼ਕਲ ਵਿੱਚ ਕਿਹੜਾ ਪਰੋਣਾ ਹੈ।
ਸਹੀ ਗੱਲ ਆ।
ਹਨੇਰੇ ਆਇਆ ਤਾਂ ਹੀ ਤਾਂ ਪਤਾ ਨਾ ਲੱਗੇ ਕੋਈ, ਹੈ ਨਾ।
ਹਾਂ, ਨੇਰੇ ਨੇਰੇ ਆਏਗਾ। ਅੱਛਾ ਚਲੋ ਜੀ, ਆਜੋ ਜੀ, ਆਜੋ ਅੰਦਰ ਭਾਈ, ਠੰਡ ਬੜੀ ਹੈ।
ਅੰਦਰ ਆ ਜਾਓ, ਠੰਡ।
ਠੰਡ ਤਾਂ ਨੀ ਲੱਗੀ ਹੋਣੀ ਹੈ?
ਨਾ।
ਜਮੇ ਨਹੀਂ, ਜਮੇ ਨੀ ਲੱਗੀ। ਸਤਿ ਸ਼੍ਰੀ ਅਕਾਲ।
ਠੰਡਾ ਪਾਣੀ ਲਿਆਈਏ ਮੈਂ ਤੱਤਾ।
ਠੰਡਾ ਪਾਣੀ, ਹਾਂ ਮਾਮੇ, ਠੰਡਾ ਪਾਣੀ ਲਿਆਉਣੇ ਆ।
ਉਹ ਵਧੀਆ।
ਚਲੋ ਜੀ, ਅੰਦਰ ਚਲੋ।
ਚਾਨਣ ਨਾਲ ਮੂੰਹ ਕਰਦਾ।
ਹੈ
ਹਾਂ।
ਐਂ ਦਿਖਾਓ ਵੀ ਕੀ ਲਿਆਏ ਆ। ਹੈ
ਦਿਖਾਉਣਾ ਹੈ ਬੂਆ ਕੇ।
ਹੂੰ।
ਹਾਂ, ਹੈ ਥੋੜਾ ਲੈ ਆ ਹਨਾ, ਹੋਰ ਸਮਾਨ ਲੈ ਗਿਆ।
ਥੋੜਾ ਲਿਆ ਸਮਾਨ। ਜੀ ਆ ਚੀਜ਼ੀ ਲਿਆ ਖਾਣ ਹਨਾ।
ਸਹੀ ਗੱਲ ਆ ਬਈ, ਚੀਜ਼ੀ ਲਈ।
ਆ ਬੱਚੇ, ਤੁਹਾਡੇ ਵਾਸਤੇ ਚਿਪਸ ਚੁਪਸ ਆਈ ਆ।
ਆਹੋ, ਜਿਹੜਾ ਕੱਲ ਉਹ ਕਹਿੰਦਾ ਸੀ ਨਾ ਵਾਇਸ਼।
ਆ ਜਾਓ,
ਹੂੰ, ਹਾਂ, ਚਲੋ ਬੋ ਅੰਦਰ ਬੈਠੋ।
ਆ ਜਾਓ, ਅੰਦਰ ਆ ਜਾਓ।
ਹਾਂ,
ਹਾਂ।
ਉਹ ਤੇ ਵੇਖ, ਦੇਖੀ ਖਲਾਰਾ ਦੀ, ਤੂੰ ਇਹਨਾਂ ਖਲਾਰਾ ਕਿਉਂ ਪਾਇਆ ਹੈ? ਕਾਤੋਂ ਕਾਤੋਂ ਪਾਇਆ ਖਲਾਰਾ? ਚਾਚੂ ਨੂੰ ਪਾ ਕੇ ਦਿਖਾਉਣਾ ਖਲਾਰਾ। ਹਾਂ,
ਕੌਣ ਆਇਆ? ਹੂੰ, ਕੌਣ ਆਇਆ?
ਪਤਾ ਹੀ ਨਹੀਂ।
ਦੱਸ ਦੇ।
ਚਾਚੂ ਆਏ, ਚਾਚੂ।
ਕਿਹੜਾ ਚਾਚੂ ਆ?
ਹਮ, ਵੀਰੇ ਪੀਓ ਚਾਹ, ਪੀ ਲੋ, ਪੀ ਲੋ।
ਪਹਿਲਾਂ ਵੀਰਾ
ਆਹੋ,
ਬਰਫੀ ਖਾ ਬਰਫੀ ਬਰਫੀ ਖਾ ਲਾਂਗੇ।
ਹੂੰ।
ਇਹਦੀ ਅੱਖ ਐ ਵਿਚਾਰੀ ਦੀ ਅੱਖ ਕੱਢਤੀ ਵੰਸ਼ ਨੇ ਇੱਕ, ਹਨਾ ਵੰਸ਼?
ਪਰ ਉਹਨਾਂ ਨੇ ਟਾਈਮ ਦੇਖ ਕੇ ਸਾਢੇ ਸੱਤ ਹੁੰਦਾ।
ਹੈਂ? ਹਾਂ, ਸਾਡੇ ਪ੍ਰਾਹੁਣੇ
ਲੇਟ ਲਾਇਆ ਨਾ।
ਹੂੰ।
ਸਾਢੇ ਸੱਤ।
ਮੈਂ ਤੇਰੇ ਕੋਲ ਦੁਕਾਨ ਤੇ ਆ ਗਿਆ ਸੀ ਉਸ ਤੋਂ ਬਾਅਦ।
ਕਿੰਨੇ ਵਜੇ?
ਮੈਨੂੰ ਕਹਿੰਦੇ ਸਾਢੇ ਕੁ ਪੰਜ ਆ ਜਾਊਗਾ, ਕਹਿੰਦੇ ਅਸੀਂ ਆ ਜਾਂਗੇ ਟਾਈਮ ਨਾਲ ਹੀ।
ਸਾਢੇ ਪੰਜ।
ਸਾਢੇ ਪੰਜ ਆ ਗਏ ਸੀ।
ਹੂੰ।
ਹਾਂ, ਸਾਢੇ ਪੰਜ ਆ ਗਏ ਸੀ।
ਕਿ ਬਾਜ਼ਾਰ ਟਾਈਮ ਲੱਗ ਜਾਂਦਾ ਨਿੱਕੇ ਨਿੱਕਾ।
ਹੂੰ। ਦੁਕਾਨ ਤੇ ਟਾਈਮ ਲੱਗ।
ਪਾਪਾ ਜੀ ਪੁੱਛਣ ਆਏ ਨਹੀਂ, ਮੈਂ ਕਿਹਾ ਬਸ ਆਉਣ ਵਾਲੇ ਆ, ਫੋਨ ਤਾਂ ਆ ਗਿਆ ਸੀ, ਮੈਂ ਕਿਹਾ ਆਉਣ ਵਾਲੇ ਆ। ਓਏ ਸੌਣ ਲੱਗੇ ਹੁਣ।
ਅਰੇ ਠੰਡ ਬਹੁਤ ਆ।
ਹੈਂ, ਠੰਡ ਬਾਹਰ ਹਨਾ ਬੜੀ ਆ ਨਾ,
ਊਹ, ਠੰਡ ਬਹੁਤ ਠੰਡ ਆ ਬਾਹਰ।
ਬਹੁਤ ਠੰਡ ਆ। ਲਓ- ਲਓ ਫਿਰ ਦਰਸ਼ਕਾਂ ਨੂੰ ਬਾਏ ਬਾਏ ਕਹੋ, ਐਂਡਿੰਗ ਕਰੋ।
ਓਕੇ ਬਾਏ, ਗੁੱਡ ਨਾਈਟ, ਸੌਂ ਜਾਓ ਸਾਰੇ ਜਣੇ ਚੁੱਪ ਕਰਕੇ।
ਠੰਡ ਬਹੁਤ ਆ ਹਨਾ। ਹੋ ਜੀ, ਹੁਣ ਆਪਾਂ ਕਰਦੇ ਆ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।